ਉਹ ਗੱਲ ਕਿੱਥੋਂ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਇੱਕ ਤੋਕੜ ਗੱਭਣ ਗਾਂ ਦਿਖਾਵਾਂਗੇ ਚੈੱਕ ਪਾਸ, ਤੇ ਇੱਕ ਦਿਖਾਵਾਂਗੇ ਤਾਜੀ, ਤੇ ਬਾਕੀ ਨਾਗ ਉਧਰ ਖੜੇ ਆ ਤਿੰਨ ਕੱਚੇ, ਉਹ ਵੀ ਸੂਣ ਨੂੰ ਹਾਜ਼ਰ ਆ।
ਨਹੀਂ, ਇੱਕ ਸੋਈ ਵੀ ਬਈ ਇੱਧਰ
ਇੱਕ ਸੂਈ ਵੀ ਆ। ਪੰਜ ਨਾਗ ਟੋਟਲ ਆਪਾਂ ਕੈਮਰੇ ਸਾਹਮਣੇ ਕਰਾਂਗੇ।
ਉਹ ਕੱਚਾ ਬੰਨਿਆ ਮੂਹਰੇ ਦਾ।
ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜਿਲ੍ਹਾ ਬਰਨਾਲਾ ਜੀ, ਨੇੜੇ ਭਦੌੜ ਸ਼ਹਿਰ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਜੀ।
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਆਪਣਾ ਆ ਗਿਆ ਵਪਾਰ ਦਾ ਕੰਮ।
ਹਾਂਜੀ ਹਾਂਜੀ ਜੀ।
ਅੱਜ ਪੰਜ ਨਗ ਦਿਖਾਵਾਂਗੇ। ਪਹਿਲੇ ਨੰਬਰ ਤੇ ਜਿਹੜੀ ਵੱਡੀ ਬੈੜ ਦੇਖੀ ਜਾਂਦੇ ਆਪਾਂ, ਸੂਆ ਕਿਹੜਾ ਤੇ ਕੀ ਇਹਦਾ ਬਾਇਓਡਾਟਾ?
ਵੀਰੇ ਦੂਜਾ ਸੂਆ, ਇਹ ਪੀਡੀਐਫ ਦੇ ਗੈਲੈਕਸੀ ਬੁੱਲ ਦੀ ਆਪ ਆ ਤੇ ਰਮਾਡਾ ਤੋਂ ਮੂਹਰੇ ਗੱਭਣਾ ਹੈ।
ਠੀਕ ਹੈ, ਠੀਕ ਹੈ। ਅਰਮਾਡਾ ਤੋਂ ਹੈਗੀ ਆ ਅੱਗੇ ਗੱਬਣ।
ਹਾਂ
ਅੱਜ ਦਿਨ ਕਹਿ ਲੈਂਦੀ ਆ ਸੂਣ ਦੇ?
ਵੀਰੇ, ਦੇਣੇ ਤੇ ਮੰਨ ਕੇ ਚੱਲ ਬਈ ਦਸ ਤੋਂ ਬਾਰਾਂ ਪਏ।
ਦੰਦੋਂ ਜਵਾਨ ਹੋ ਗਈ?
ਇਹ ਮੈਂ ਕਹਿੰਦਾ ਛੇ ਦੰਦ ਹੋਊ ਮੂੰਹੋਂ ਬਈ, ਦੂਜਾ ਸੂਈ ਹੈ ਜੀ।
ਠੀਕ ਹੈ, ਜਵਾਨ। ਦੂਜਾ ਸੂਆ ਰਿਹਾ, ਬਾਡੀ weight ਵਗੈਰਾ ਬਹੁਤ ਜ਼ਿਆਦਾ ਹੈ ਹਨਾ।
ਹਾਂ ਬਈ, ਪੂਰਾ ਫੁੱਲ ਆ, ਰੇਲ ਦਾ ਡੱਬਾ ਹੀ ਆ ਵੀਰੇ।
ਮੜਾ ਨਾਲ ਖੜੀਆਂ ਨੇ ਵਿੱਚ ਵੀਰ ਕਹਿੰਦਾ ਢਿੱਲੋਂ ਪਹਿਲੇ ਪਾਸੇ ਹੋ ਕੇ ਖੜ ਮੜਾ ਜਾ।
ਮੇਰਾ ਛੇ ਫੁੱਟ ਦਾ ਕੱਦ ਆ।
ਸੋ ਵਿੱਚ ਵੀਰ ਕਹਿੰਦਾ ਢਿੱਲੋਂ ਪਤਾ ਨਹੀਂ ਕੀ ਲਾਤਾ ਵੀ ਛੋਟੀ ਆ। ਸੋ ਆਹ ਦੇਖੋ, ਥੱਲੇ ਵੀ ਦੇਖ ਲਓ, ਕੋਈ ਇੱਟਾਂ ਨਹੀਂ ਧਰੀਆਂ ਵੀ ਆ। ਭਾਈ ਰੇਟ ਵਾਲਾ ਮੰਗ ਲਿਆ, ਫਲਾਨਾ ਮੰਗ ਲਿਆ, ਚੀਜ਼ਾਂ ਚੀਜ਼ਾਂ ਦਾ ਰੇਟ ਫਿਰ ਮੰਗਣਾ ਪੈਂਦਾ।
ਚੀਜ਼ ਆ ਬਈ ਯਾਰ, ਕੁਆਲਿਟੀ ਆ।
ਤੇ ਦਿਨ ਰਹਿ ਗਏ ਹਫਤਾ ਸੂਣ ਚ।
ਤੇ ਲੈ ਜੂ ਦਸ ਬਾਰਾਂ ਦਿਨ ਲੈ ਜੂ ਹਜੇ ਬਈ, ਢਿੱਲਾ ਢੁੱਲ ਬਾਹਲੀ ਪਈ ਆ ਬਈ ਹਜੇ।
ਕਿੰਨਾ ਕੁ ਦੁੱਧ ਪਾ ਦੂ ਐਤਕੀ ਇਹ?
ਵੀਰੇ ਇਹਦੀ ਸੱਠ ਤੋਂ ਪਲੱਸ ਦੀ ਉਮੀਦ ਹੈਗੀ ਆ।
ਮਾਲਕਾਂ ਨੇ ਦੱਸਿਆ ਪੰਜਾਹ ਚ ਹੋਇਆ ਕਹਿੰਦੇ।
ਪੰਜਾਹ ਇਕਵੰਜਾ, ਪੰਜਾਹ ਇਕਵੰਜਾ, ਬਵੰਜਾ ਤੱਕ ਵੀ ਪੀਕ ਲੈਵਲ ਰਿਹਾ ਇਹਦਾ ਪਹਿਲੇ ਸੂਏ ਦਾ।
ਠੀਕ ਹੈ। ਵਿੱਚ ਵੀਰ ਕਹਿੰਦੇ ਵੀਡੀਓ ਪਾਉਂਦਾ ਵੀ ਤੁਸੀਂ ਪਚਵੰਜਾ ਕਹਿ, ਸੱਠ ਕਹਿੰਦਾ, ਹੁਣ ਮੇਲੇ ਦੇ ਲੋਕ ਸੱਤਰ ਸੱਤਰ ਚਵਾਈ ਜਾਂਦੇ ਆ।
ਬਾਈ ਅੱਸੀ ਅੱਸੀ ਵੀ ਚਵਾਈ ਜਾਂਦੇ ਆ, ਐਡੀਆਂ ਐਡੀਆਂ ਹੀ ਬਹਿਣਾ ਹੁੰਦੀਆਂ ਉਹ।
ਹੁਣ ਜੇ ਆਪਾਂ ਕਹਿ ਦਈਏ, ਹੁਣ ਜੇ ਆਪਾਂ ਕਹਿੰਦੇ, ਹੁਣ ਮੰਨ ਕੇ ਚੱਲੋ ਵੀ ਸਾਰੇ ਬੰਦੇ ਤਾਂ ਮੇਲੇ ਜਾਂਦੇ ਨਹੀਂ, ਵਿੱਚ ਘਰਾਂ 'ਚ ਵੀ ਰਹਿ ਜਾਂਦੇ ਆ ਹਨਾ ਹੀਰਾ।
ਇਹ ਵੀ ਕੰਪੀਟੀਸ਼ਨ ਵਾਲੀ ਬੈੜ ਆ ਵੀਰੇ। ਨਹੀਂ ਜਾਂਦੇ ਵੀਰੇ, ਘਰਾਂ 'ਚ ਰਹਿੰਦਾ ਵੀਰੇ ਬਹਿਣਾ।
ਸੋ ਵੀਰੋ ਇਹ ਨਹੀਂ ਗੱਲ ਵੀ ਇਕੱਲਾ ਮੇਲੇ ਤੇ ਜਿਹਦਾ ਨਾਮ ਬਣਿਆ ਵਾ ਉਹੀ ਹੀਰਾ। ਦੁਨੀਆ ਧੀਂਗ ਤੋਂ ਧੀਂਗ ਪਈ ਆ, ਕੋਈ ਪਤਾ ਨਹੀਂ ਇੱਥੇ ਕੀ ਕੁਛ।
ਇਹ ਤਾਂ ਨਹੀਂ ਵਿੱਚ ਬਾਈ ਮੇਲੇ 'ਚ ਪਸ਼ੂ ਕੱਢਦੇ ਹੀ ਲੋਕ ਬਈ।
ਵਿੱਚ ਕਹਿੰਦੇ ਸਾਡੇ ਪਸ਼ੂਆਂ ਦੀ ਨਜ਼ਰ ਲੱਗ ਜੇ ਹਨਾ, ਧੋਰੀ ਬਾਹਰ ਨੂੰ ਇਹਨੂੰ।
ਹਾਂ, ਨਜ਼ਰ ਲੱਗ ਜੂ।
ਸੋ ਆਪਾਂ ਵੈਸੇ ਥੋੜਾ ਜਿਹਾ ਮੰਨ ਕੇ ਚੱਲੋ ਵੀ ਜਨਰਲ ਨੌਲੇਜ ਵੀ ਰੱਖਿਆ ਕਰੋ ਵੀ ਹੋਰ ਵੀ ਚੀਜ਼ਾਂ ਪਈਆਂ। ਵਿੱਚ ਵੀ ਕਮੈਂਟ ਕਰਦੇ ਆ।
ਬਾਕੀ ਵੀਰੇ ਕੱਲਾ ਕੱਲਾ ਅੰਗ ਬੈਠਦਾ ਦੇਖਣ ਵਾਲਾ, ਆਪਾਂ ਵੀ ਦੇਖ ਕੇ ਲੈਤੀ ਆ।
ਜਾਇਜ਼ ਗੱਲ ਆ ਬਈ। ਠੀਕ ਹੈ ਵੀ ਪੰਜਾਹ ਦੇ ਦੂ, ਪਚਵੰਜਾ ਦੇ ਦੂ, ਚੀਜ਼ਾਂ ਬਹੁਤ ਪਈਆਂ, ਧੀਂਗ ਤੋਂ ਧੀਂਗ ਦੁਨੀਆ ਪਈ ਆ, ਕੋਈ ਪਤਾ ਨਹੀਂ ਇੱਥੇ।
ਹਾਂ, ਚੀਜ਼ ਚੀਜ਼ ਦਾ ਮੁੱਲ ਆ ਵੀਰੇ,
ਸੋ ਬੈੜ ਦਾ ਤੋਰਾ ਤਾਰਾ ਦੇਖੋ, ਕਿਆ ਬਾਤ ਆ, ਪੂਰੀ ਸਾਫ ਸੁਥਰੀ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਜਮਾ ਕਿਆ ਬਾਤ ਆ, ਟਾਹਲੀ ਦੇ ਪੋਰੇ ਵਾਂਗੂ ਚੌੜੀ ਪਈ ਆ ਜਮਾ।
ਇੱਕ ਨੰਬਰ।
ਲੈ ਚਲੀ ਤੋਰੀ ਮੜਿਆ ਤਾਂ ਉਹਨੂੰ। ਸੋ ਚੜ੍ਹਦੀ ਦੇਖੋ ਜਮਾ ਜਿਵੇਂ ਨਾੜ ਗੇਰਾ ਟਰਾਲਾ ਮਿੱਟੀ ਦਾ ਭਰ ਕੇ ਚੜ੍ਹਦਾ।
ਬਾਕੀ ਵੀਰੇ ਇੰਨਾ ਵਜਨ ਨਹੀਂ ਲੰਗ ਕੱਢ ਜਾਂਦਾ ਪਸ਼ੂ, ਐ ਫਿਰਦੇ ਆ ਘੋੜੀ ਵਾਂਗੂ।
ਠੀਕ ਹੈ, ਤੇ ਥੋੜਾ ਕੱਚਾ ਵੱਧ ਬਣਦੀ ਆ ਹਨਾ ਬਈ ਪਹਿਲਾਂ।
ਹਾਂ ਵੀਰੇ, ਫਿਰ ਹੁਣ ਖੁੱਲੀ ਆਈ ਇਹ ਤਾਂ ਆਪਣੇ ਕੋਲ ਆ ਕੇ ਵੱਜ ਗਈ
ਠੀਕ ਹੈ, ਤੇ ਐਤਕੀ ਤਾਂ ਫਿਰ ਉਮੀਦ ਪੰਜਾਹ ਤੋਂ ਪਾਰ ਦੀ ਹੈ ਇਹਦੀ ਹਨਾ।
ਵੀਰੇ। ਸੱਠ ਤੋਂ ਪਲੱਸ ਮੰਨ ਕੇ ਲੈ ਜੇ ਬੰਦਾ, ਸਮਾਈ ਵਾਲਾ ਹੋਵੇ, ਜਿੰਨਾ ਮਰਜ਼ੀ ਦੁੱਧ ਲੈ ਲੈ ਬੈਠ।
ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ ਫੁੱਲ ਚੰਗੀ, ਕੋਈ ਵੀਰ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਸਾਡੇ ਫਿੱਟ ਨਹੀਂ ਆਈ। ਢਿੱਲੋਂ ਗਾਂ ਦਿਖਾਈ ਸੀ ਤੇ ਗਾਂ ਕਾਹਦੀ ਹੈ? ਅਸਤਰ ਦਾ ਬੱਚਾ ਹੀ ਹੈ। ਸੋ ਦੇਖੋ ਲੇਵਾ ਲੂਆ ਫਿਟਨੈਸ ਤੇ ਫਾੜੀ ਵਾਲਾ ਲੇਵਾ, ਤੇ ਮੇਨ ਗੱਲ ਜਿਵੇਂ ਐਡਾ ਬਾਡੀ weight ਆ, ਲੇਵਾ ਨਹੀਂ ਬੈਠ ਨੇ ਤੋੜਿਆ ਜਮਾ ਇਹਨੇ। ਸੋ ਐਡਾ
ਨਾ ਨਾ ਲੇਵਾ ਤੋੜੇ ਜਿਉਂ ਜਿਉਂ ਤਿਆਰ ਹੋਈ ਜਾਊ ਫਿਟਨੈਸ ਹੀ ਹੋਈ ਜਾਣੀ। ਇੱਥੋਂ ਲੇਵਾ ਸਟਾਰਟ ਕਰਨਾ ਹਜੇ ਬੈਠ ਨਹੀਂ ਤੇ ਜ਼ਿਆਦਾ ਢਿੱਲਾਂ ਪਈਆਂ ਲੈ, ਬਰੀਕ ਵੈੜ ਆ ਪੂਰੀ, ਐ ਕੋਈ ਮੋਟੀ ਨਹੀਂ।
ਠੀਕ ਹੈ। ਤੇ ਥਣ ਥੁਣ ਦੇਖੋ, ਥਣ ਥੁਣ ਅੱਜ ਟਾਈਮ ਜਮਾ ਓਕੇ ਆ। ਆ ਆ ਭਰੀ ਝੁੰਡੀ ਇੱਕ ਹੋਰ ਮੜੀ ਦੁਬਾਰੇ ਮੂਹਰ।
ਇੱਕ ਨੰਬਰ ਆ ਵੀਰੇ, ਇੱਕ ਨੰਬਰ ਆ ਵੀਰੇ, ਇਕੱਠੀ ਹੋ ਜਾਂਦੀ ਨਹੀਂ ਤਾਂ ਨਹੀਂ ਤਾਂ ਕਹਿ ਦਿੰਦਾ ਅਗਲਾ ਮੋਟੀ ਜਿਹੀ ਵੈੜ ਦੇਖ ਕੇ ਇੰਨਾ ਦੁੱਧ ਕੱਢ ਦੂ, ਅਸਲ ਦੁੱਧ ਵਾਲੀ ਵੈੜ ਆ
ਹਾਂ ਹਾਂ ਹਾਂ, ਆ ਝੋਲੇ 'ਚ ਪੰਪ ਪਾਇਆ। ਤੇ ਸੀਮਨ ਕਿਹੜਾ ਦੱਸਿਆ ਇਹਦੇ?
ਇਹ ਵੀਰੇ। ਆਪ ਦਾ ਪੀਡੀਐਫ ਗੈਲੈਕਸੀ ਬੁੱਲ ਦੀ ਆ ਤੇ ਰਵਾਂਡਾ ਤੋਂ ਮੂਹਰੇ ਗੱਭਣਾ
ਠੀਕ ਹੈ। ਤੇ ਇਹਦਾ ਰੇਟ ਰੂਟ ਫਿਰ ਤੇ ਭਾਵ ਯਾਰ ਕੀ ਰਹਿਣਾ ਇਹਦਾ?
ਵੀਰੇ। ਮੁੱਲ ਕਰਾਈ ਜਾ ਇਹਦਾ, ਤਿੰਨ ਕਰਾ ਲਾ, ਚਾਰ ਕਰਾ ਲਾ, ਸਾਢੇ ਤਿੰਨ ਕਰਾ ਲਾ, ਦੋ ਸੱਠ ਦੀ ਜੱਸ ਨੂੰ ਆ।
ਹੂੰ ਦੋ ਲੱਖ ਸੱਠ ਹਜ਼ਾਰ ਦੀ ਮਾਨ ਤਾਨ ਬੰਦੇ ਦਾ ਕਰ ਦਾਂਗੇ।
ਹਾਂ ਜੱਸ ਨੂੰ ਬਸ ਮੌਕੇ ਤੇ ਮਾੜਾ ਮੋਟਾ ਹੀ ਹੋਊਗਾ, ਬਸ ਜੱਸ ਨੂੰ ਵਾਲਾ ਰੇਟ ਹੀ ਹੈ
ਤੇ ਖਾ ਕੇ ਵੀ ਚੰਗੇ ਲੱਖ ਆਈ ਵੇ ਮੂਹਰੋਂ ਹਨਾ।
ਬਾਈ। ਬਥੇਰੇ ਪੈਸੇ ਖਾਦੇ ਹੋਏ ਬੈਠਦੇ, ਇਹੋ ਜਿਹੀਆਂ ਘਰ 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 ਨਹੀਂ ਤਿਆਰ ਹੁੰਦੀਆਂ
ਤੇ ਮੂਹਰੇ ਦਾ ਮੁੱਲ ਕਰਿਆ ਉਹ ਚਾਰ ਲੱਖ ਜਿਹਤੋਂ ਲੈ ਕੇ ਆਏ।
ਬਾਈ। ਬਥੇਰਾ ਮੁੱਲ ਕਰਦੇ, ਸਾਨੂੰ ਵੀ ਨੀ ਕੋਈ ਮੁਫਤ ਦਿੰਦਾ, ਅਸੀਂ ਮਾਰਜਨ ਲੈਣਾ ਹੁੰਦਾ ਉਹੀ ਪੰਜਾਹ ਮੰਨ ਕੇ ਚੱਲ ਦਸ ਬਾਰਾਂ ਹਜ਼ਾਰ ਰੁਪਈਆ, ਪਰ ਚੀਜ਼ ਹੈ ਇੱਕ
ਠੀਕ ਹੈ। ਐਡੀ ਗਾਂ ਦੇ ਵਿੱਚ ਦਸ ਹਜ਼ਾਰ ਦਾ ਮਾਰਜਨ ਦਾ ਹੱਕ ਵੀ ਬਣਦਾ।
ਬਾਈ। ਦਸ ਪੰਦਰਾਂ ਹਜ਼ਾਰ ਵੀ ਨਹੀਂ ਘੱਟ ਬਈ, ਏਡਾ ਰਿਸਕ ਲੈਨੇ ਅਸੀਂ, ਦੋ ਦੋ ਲੱਖ ਢਾਈ ਢਾਈ ਲੱਖ ਰੁਪਈਆ ਲਾ ਕੇ ਲਿਆਉਂਦੇ ਆ।
ਰਿਸਕ ਲੈਂਦਾ ਵੀਰੇ, ਕਹਿੰਦਾ ਵਪਾਰੀਆਂ ਇਹ ਹੋ ਗਈ ਉਹ ਹੋ ਗਈ। ਹੁਣ ਆਪਾਂ ਲੈ ਆਂਦੀ ਉੱਨੀ ਕਿਰਾ ਆਪਣਾ ਕਰੇ ਕੋਈ ਆਪਾਂ ਲਾਂਭਾ ਦਿੰਦੇ ਵੀ ਨਹੀਂ ਤੇ ਲੈਂਦੇ ਵੀ ਨਹੀਂ।
ਹਾਂ ਨਾ ਨਾ ਤੁਸੀਂ ਨਾ ਲੈਨੇ ਨਾ ਦਿੰਦੇ ਆ ਅਸੀਂ।
ਸੋ ਜਿਹਨੇ ਲੈ ਕੇ ਨਾ ਤਸੱਲੀ ਕਰਕੇ ਲੈ ਕੇ ਜਾਓ ਆਪਦੀ
ਬਾਈ ਫੁੱਲ ਤਸੱਲੀ ਕਰੋ ਬਈ ਆਪਣੇ ਘਰੇ, ਆਪਾਂ ਸਿਉਣਾ ਕਰਕੇ ਲਿਆਂਦੇ, ਸਿਉਣਾ ਕਰਕੇ ਵੇਚਣੀ ਆ
ਜਾਏਗਾ। ਹੁਣ ਤੂੰ ਵੀ ਕਮਲਾ ਦਾ ਹੀ ਨਹੀਂ ਰਿਸਕ ਲੈ ਲੇਗਾ ਕੋਈ ਨੁਕਸ ਹੋਊਗਾ।
ਬਾਈ। ਐਡਾ ਰਿਸਕ ਲੈ ਕੇ ਲਿਆਂਦੇ, ਆਪਾਂ ਨੂੰ ਵੀ ਕਿਸੇ ਨੇ ਮੁਫਤ ਦਿੱਤੀ।
ਠੀਕ ਹੈ। ਅੱਗੇ ਆਪਾਂ ਦੇਖਦੇ ਹਾਂ ਤੋਕੜ ਗੱਬਣ।
ਇਹ ਵੀਰੇ ਮੰਨ ਕੇ ਚੱਲੋ ਗੱਭਣੀ ਮੰਨ, ਡਰਾਈ ਆ ਦੁੱਧੋਂ, ਥਣ ਪਾਸ ਕਰਾਉਂਦੀ ਆ, ਵੱਛੀ ਪਾਲਣ ਨਾਲੋਂ ਜ਼ਿਆਦਾ ਚੰਗੀ ਆ।
ਠੀਕ ਹੈ। ਕੈ ਮਹੀਨੇ ਗੱਬਣ? ਠੀਕ ਹੈ।
ਚਾਰ ਮਹੀਨੇ ਦੀ ਗੱਭਣਾ ਵੀਰੇ।
ਮੰਨ ਲਾ ਫਿਰ ਥੋੜਾ ਗੈਪ ਆ ਕੇ ਬਣੀ ਵੀ ਹੈ ਹਨਾ।
ਹਾਂ ਥੋੜਾ ਜਿਹੀ ਇਹ ਮੰਨ ਕੇ ਚੱਲ ਵੀ ਡੱਬਾ ਕੱਢ ਗਈ ਸੀ ਬੈੜ, ਉਹ ਗੱਭਣ ਮੰਨੀ ਬੈਠੇ ਸੀ ਤੇ ਦੁੱਧੋਂ ਛੱਡਤੀ ਸੀ ਉਹਨਾਂ ਨੇ, ਪਰ ਦੁਬਾਰੇ ਗੱਭਣ ਹੋਈ ਆ,
ਕਹਿੰਦਾ ਬਾ ਮੰਨ ਲਈਏ ਵੀ ਸੂਈ। ਠੀਕ ਹੈ। ਕਹਿੰਦਾ ਬਾ ਸੂਈ ਨੂੰ ਡੇਢ ਸਾਲ ਹੋ ਗਿਆ।
ਹੋ ਗਿਆ ਹੋ ਬਈ। ਹਾਂ
ਤੇ ਸੂਆ ਸੂ ਕਿਹੜਾ ਹੁਣ?
ਇਹ ਸੂਆ ਤਾਂ ਦੂਜੇ ਹੀ ਸੂਣਾ ਵੀਰੇ।
ਪਰ ਬਾਡੀ ਬੰਦ ਤੀਜੇ ਲਾ ਦੇ ਕਿਉਂਕਿ ਉਮਰ ਬਹੁਤ ਭਰ ਗਈ ਨਾ।
ਹਾਂ ਇਹਦਾ ਜ਼ਿਆਦਾ ਚੰਗਾ ਦੁੱਧ ਕੱਢਿਆ ਵਾ ਬਹੁਤ।
ਥਣ ਪਾਸ ਕਰਾ ਦੂਗੀ,
ਹਾਂ ਇੱਕ ਨੰਬਰ ਪਰ ਥਣ ਪਾਸ ਵੀ ਆ, ਬਾਕੀ ਕਰ ਵੀ ਲਵੇ ਅਗਲੇ ਦੁੱਧੋਂ।
ਅੱਧਾ ਕਿਲੋ ਕਿਲੋ ਚੋ ਦੂਗੀ।
ਹਾਂ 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 ਹਾਂ
ਠੀਕ ਹੈ। ਤੇ ਰੇਟ ਰੂਟ ਇਹਤੇ ਕੀ ਗੱਲ ਕਰੀਏ ਆਪਾਂ?
ਇਹ ਬਸ ਜਿਸ ਨੂੰ ਪੈਂਹਠ ਹਜ਼ਾਰ ਰੁਪਏ ਦੀ ਦੇਣੀ ਹੈ।
ਕੈ ਮਹੀਨੇ ਦੀ ਗੱਭਣ
ਇਹ ਚਾਰਾਂ ਦੀ ਮੰਨ ਕੇ ਚੱਲ ਵੀ ਪੰਜ ਚਾਰ ਦਿਨ ਘੱਟ ਵੱਧ ਵੀ ਹੋ ਸਕਦਾ।
ਆਪਾਂ ਚੈੱਕ ਕਰਾ ਕੇ ਲੈਂਦੀ ਆ।
ਮੈਂ ਚੈੱਕ ਕਰਾ ਕੇ ਲਿਆਂਦੇ, ਅਗਲਾ ਕਰਾ ਕੇ ਲੈ ਕੇ ਜਾਵੇ।
ਕਿੰਨਾ ਕੁ ਦੁੱਧ ਦੱਸਿਆ ਤਾਜੀ ਦਾ?
ਇਹਨੇ ਤਾਜੀ ਨੇ ਕੱਢਿਆ ਤੀਹ ਬੱਤੀ ਕਿਲੋ ਦੁੱਧ ਵੀਰੇ।
ਤੀਹ ਬੱਤੀ ਕਿਲੋ ਦੁੱਧ, ਪੈਂਹਠ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ।
ਹਾਂ ਮੌਕੇ ਤੇ ਕਰ ਦੇ।
ਤੋਰ ਦੀ ਮੜਿਆ ਬਾਹਰ ਨੂੰ। ਸੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਤੇ ਥੱਲੇ ਨਾੜਾਂ ਦੇਖੋ ਕਿਆ ਬਾਤਾਂ। ਤੇ ਗੱਭਣ ਹੈਗੀ ਆ ਇਹ
ਇਹ ਸਾਢੇ ਤਿੰਨ ਮਹੀਨੇ ਦੀ ਮੰਨ ਕੇ ਲੈ ਲੈ ਯਾਰ ਬੰਦਾ,
ਸਾਢੇ ਤਿੰਨ ਮਹੀਨਿਆਂ ਦੀ ਹਨਾ। ਤੇ ਕੱਦ ਕਾਠ ਵੀ ਚੰਗਾ ਸਾਈਜ਼ ਤੇ ਬਾਕੀ ਝੋਲੀ ਬਹੁਤ ਚੰਗੇ ਲੇਵਾ ਇਹਨੇ ਫਿੱਟ ਫਾਟਾ ਰੱਖਣ। ਨਾੜਾਂ ਨੂੜਾ ਦੇਖੋ ਗੁੰਦੀ ਪਈ ਆ। ਬਹੁਤ ਵੀ ਡਿਮਾਂਡ ਕਰਦੇ ਸੀ ਤੋਕੜ ਗੱਭਣ ਤੋਕੜ ਗੱਭਣ ਗਾਂ ਲੈਣੀ ਆ। ਇਹ ਤੇ ਪੈਸੇ ਲਾ ਕੇ ਰੱਖ ਲਿਓ, ਰੱਬ ਸਹੀ ਸਲਾਮਤ ਨੂੰ ਉਮਰ ਲਾਵੇ।
ਬੱਚੇ ਪਾਲਣ ਦਾ ਫਾਇਦਾ ਨਹੀਂ।
ਇੱਕ ਪਾਸੇ ਜਿਹਦੇ ਤਿੰਨ ਕਿੱਲੇ ਠੇਕੇ ਤੇ ਲਏ ਤੇ ਉਹ ਉਹ ਹਿਸਾਬ ਦੱਸਦੇ ਆ ਤੇ ਇੱਕ ਪਾਸੇ ਜਿਹੜਾ ਗਾਂ ਲੈ ਕੇ ਗਿਆ ਉਹ ਹਿਸਾਬ ਲਾ ਲੇ। ਉਹ ਨਾਲੇ ਵਿਹਲਾ ਹੋਊ ਗਾਂ ਵਾਲਾ ਤੇ ਠੇਕੇ ਵਾਲਾ ਸੂਲੀ ਚੜਿਆ ਵਾ ਹੋਊਗਾ।
ਸਹੀ ਉਮਰ ਲਾ ਵੀ ਰਿਸਕ ਜੇ ਵਿੱਚ ਵੀਰ ਕਹਿੰਦੇ ਰਿਸਕ ਦੋਨੇ ਚੀਜ਼ਾਂ 'ਚ ਹੀ ਹੁੰਦਾ, ਠੇਕੇ ਦੇ ਵਾਹਣ ਵਾਲੇ ਦੇ ਵੀ ਗੜੇ ਪੈ ਜਾਂਦੇ ਹੁੰਦੇ, ਇਹਨੂੰ ਵੀ ਕੁਝ ਵੀ ਹੋ ਸਕਦਾ ਹਨਾ।
ਹਾਂ ਹਾਂ ਕੁਛ ਵੀ ਹੋ ਸਕਦਾ ਸਾਹਾਂ ਵਾਲੀਆਂ ਚੀਜ਼ਾਂ, ਰਿਸਕ ਤਾਂ ਕੋਈ ਵੀ ਕੰਮ ਕਰਦਾ ਰਿਸਕ ਤਾਂ ਲੈਣਾ ਹੀ ਪੈਂਦਾ ਜੀ।
ਸੋ ਵੀਰ ਜਾਇਜ਼ ਗੱਲ ਆ, ਕੰਮ ਤਾਂ ਕਰਨਾ ਪੈਂਦਾ ਕੋਈ ਵੀ ਆਪਾਂ ਨੂੰ, ਜਾਇਜ਼ ਗੱਲ ਆ ਜਮਾ। ਤੇ ਦੇਣੀ ਆਪਾਂ ਪੈਂਹਠ ਹਜ਼ਾਰ ਦੀ ਆ ਹਨਾ, ਮਾਨਤਾਨ ਹੋ ਜਾਊਗਾ।
ਪੈਂਹਠ ਹਜ਼ਾਰ ਦੀ ਜੱਸ ਨੂੰ ਹੀ ਆ ਬਸ ਜੀ।
ਤੇ ਜਿਹੜੀ ਆਪਾਂ ਅੰਦਰ ਪਹਿਲੇ ਨੰਬਰ ਤੇ ਬੈਠ ਦੇਖੀ ਨੇ ਤਾਜੀ ਸੂਈ ਵੀ,
ਇਹਨੂੰ ਵੀਰੇ ਪੰਜਵਾਂ ਦਿਨ ਸੂਈ ਨੂੰ ਆ, ਬਾਈ ਵੀਹ ਬਾਈ ਕਿਲੋ ਬੋਲਾ ਤਿਆਰ ਆ ਹੁਣ ਦਿਖਾਈ ਦਾ ਇਹਦਾ।
ਬੱਚਾ ਕੀ ਆ ਮਗਰ ਇਹਦੇ?
ਬੱਚੀ ਮੰਗਦਾ ਵੀਰੇ।
ਬੱਚੀ ਇਹਦੀ ਆ ਗਈ ਮਗਰ, ਸੂਆ ਸੂਈ ਆ, ਜੇਰ ਜੂ ਰੋਕਿਆ।
ਇਹ ਦੂਜਾ ਵੀਰੇ ਇੱਕ ਨੰਬਰ ਤੇ
ਤੇ ਵੀਹ ਲੀਟਰ ਦੁੱਧ ਬਣਾ ਦਾਂਗੇ ਦੋ ਟਾਈਮ ਦਾ, ਵੀਹ ਮੰਨ ਕੇ ਲੈ ਲੇ ਬੰਦਾ।
ਵੀਹ ਤੋਂ ਬਾਹਰ ਹੋਊਗਾ ਵੀਰੇ, ਵੀਹ ਮੰਨ ਕੇ ਲੈ ਲਓ, ਪਰ ਵੀਹ ਤੋਂ ਬਾਹਰ ਆਪਾਂ ਚਵਾ ਕੇ ਦੇਵਾਂਗੇ।
ਪਰ ਦਊ ਕਿੱਥੇ ਗਏ?
ਬਾਕੀ ਹਜੇ ਟਾਈਮ ਕੁਛ ਵੀ ਨਹੀਂ ਹੋਇਆ, ਜੋ ਇਹਨੂੰ ਛੇ ਵਜੇ ਆਪਾਂ ਚਵਾਈ ਕਰੀ ਆ, ਉਹ ਸਾਢੇ ਕੁ ਨੌ ਵਜੇ ਆਪਾਂ ਮੰਨ ਕੇ ਚੱਲ ਵੀਡੀਓ ਬਣਾਈ ਜਾਂਦੇ, ਹਜੇ ਟਾਈਮ ਨੂੰ ਭਰਨਾ
ਕਿੰਨੇ ਕੁ ਰਿਕਾਰਡ ਦੁੱਧ, ਕਿੰਨੇ ਕੁ ਰਿਕਾਰਡ ਦੁੱਧ ਚੱਲੂ ਇਹ?
ਵੀਰੇ। ਤੀਹ ਤੋਂ ਪਲੱਸ ਚੱਲੂ ਬੈੜ।
ਰੇਟ ਇਹਦਾ ਕੀ ਰਹੂਗਾ?
ਰੇਟ ਦਾ ਬਾਨਵੇਂ ਹਜ਼ਾਰ ਰੁਪਈਆ ਵੀਰੇ।
ਮਾਨਤਾਨ ਹੋ ਜਾਊਗਾ।
ਹਾਂ ਮੌਕੇ ਤੇ ਕਰ ਦਾਂਗੇ।
ਮਗਰ ਇਹਦੇ ਬੱਚੀ ਆ ਨਾ।
ਮੰਗ ਬੱਚੀ ਆ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੈਠ ਦਾ ਚੰਗਾ ਸਾਫ ਸੁਥਰਾ।
ਹਜੇ ਬਾਤ ਥੋੜੀ ਜਿਹੀ ਸਵੈਲਿੰਗ ਹੋਈ ਵੀ ਆ।
ਠੀਕ ਆ, ਬਾਨਵੇਂ ਹਜ਼ਾਰ ਚੋਂ ਨਰਮ ਹੋ ਜਾਊਗੀ ਹਨਾ।
ਹਾਂ ਹੋ ਜੂ।
ਠੀਕ ਹੈ, ਦੂਜਾ ਸੂਆ ਸੂਈ ਆ ਤੇ ਕੱਦ ਕਾਠ ਬਹੁਤ ਜ਼ਿਆਦਾ, ਮਗਰ ਇਹਦੇ ਬੱਚੀ ਆ, ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਰਿੰਕਲਸ ਵਗੈਰਾ ਸੋਹਣੇ ਚੰਗੇ ਤੇ ਬਾਕੀ ਪਤਲੀ ਸਕਿਨ ਦੇ ਵਿੱਚ ਆ। ਸੋ ਦੇਖੋ, ਲੈ ਚੱਲ ਘੁਮਾ ਦੇ ਤੇ ਮਿਲਕ ਮੇਨ ਵਗੈਰਾ ਚੰਗੀ ਆ, ਤੋਰਾ ਵਗੈਰਾ ਦੇਖੋ ਬੈਠ ਦਾ। ਵੀਹ ਲੀਟਰ ਦੁੱਧ ਹਾਜ਼ਰ ਆ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ। ਟਾਈਮ ਇਸ ਵਕਤ ਸਾਢੇ ਅੱਠ ਵਜੇ ਆ, ਛੇ ਵਜੇ ਆਪਾਂ ਨੂੰ ਪਤਾ ਵੀ ਚਵਾਈ ਹੁੰਦੀ ਆ, ਦੋ ਢਾਈ ਘੰਟੇ ਹੋਏ ਆ, ਕੋਈ ਬਾਜ਼ਾਰ ਨਹੀਂ ਛੱਡਿਆ ਵਾ ਬੈਠ ਨੂੰ ਇਹਨੂੰ। ਤੇ ਅੱਗੇ ਦੂਜੇ ਨੰਬਰ ਤੇ ਬੈਠ ਦੇਖੀ ਨਾ ਅੰਦਰ ਆਪਾਂ ਜਿਹੜੀ, ਇਹ ਕਿਹੜਾ ਸੂਆ ਸੂਰੀ ਆ?
ਹਾਂਜੀ ਵੀਰੇ, ਇਹ ਦੂਜਾ ਸੂਆ ਸੂੰਦੀ ਆ ਇਹ ਲੈ ਜੂ ਹਫਤਾ ਵੀਰੇ ਹਜੇ, ਹਜੇ ਢਿੱਲ ਢੁੱਲ ਬਹੁਤ ਪਈ ਆ।
ਕੈ ਦਿਨ ਲੈ ਜੂਗੇ ਜੀ? ਇੱਕ ਹਫਤਾ ਸੂਣ ਚ ਬਾਕੀ ਆ। ਤੇ ਕੀ ਰਿਕਾਰਡ ਰਿਹਾ ਇਹਦਾ?
ਬਾਕੀ ਸੇਬ ਠੰਡੇ ਬਹੁਤ ਵੀਰੇ। ਵੀਹ ਇੱਕੀ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ
ਐਤਕੀ ਅੰਦਾਜ਼ਾ ਜਿਹਾ ਆਪਾਂ ਲਾਈਏ
ਇਹਦੀ ਵਾ ਪਲੱਸ ਚੱਲੂਗੀ ਬਈ,
ਬਾਈ ਤੇ ਚੌਵੀ ਵਾਲੀ ਹੈਗੀ ਆ।
ਹੈਗੀ ਆ ਮੌਜ ਨਾਲ ਜੀ।
ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕੀ ਰਹਿਣਾ ਇਹਦਾ?
ਬਸ ਰੇਟ ਇਹਦਾ ਵੀਰੇ ਛੋਟਾ ਜਿਹਾ ਹੀ ਕਰਨਾਗਾ, ਸੱਤਰ ਹਜ਼ਾਰ ਰੁਪਏ ਮੌਕੇ ਤੇ ਕਰ ਦਾਂਗੇ ਵੀਰੇ।
ਠੀਕ, ਮਾਨਤਾਨ
ਬਾਕੀ ਹਜੇ ਭੋਲੀ ਦੇਖੀ ਭਰਦੀ ਬੜ ਕੱਚੀ ਆ ਹਜੇ।
ਸੱਤਰ ਹਜ਼ਾਰ ਚ। ਠੀਕ ਹੈ। ਸੋ ਥਾਣ ਥੂਣ ਦੇਖੋ ਚਾਰੇ ਓਕੇ ਹਨਾ, ਤੇ ਸਾਫ ਸੁਥਰੀ ਰਾਜੀ ਸਮੀ ਪੂਰੀ।
ਤਰ੍ਹਾਂ ਦਾ ਪਤਾ ਖਾਣ ਖੂਣ ਖਾ
ਸੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ, ਨਾੜਾ ਨੂੜਾ ਦੇਖੋ ਥੱਲੇ ਓਕੇ ਹੈ। ਜੇ ਆਪਾਂ ਤੋੜ ਕੇ ਦਿਖਾਉਣ ਲੱਗ ਗਏ ਤਾਂ ਵੀਡੀਓ ਲੰਬੀ ਥੋੜੀ ਹੋ ਜਾਊਗੀ। ਹੈ ਤੰਦਰੁਸਤ, ਖੜਨੀ ਖੁੜਨੀ ਓਕੇ ਆ। ਅੱਗੇ ਆਪਾਂ ਜਰਸੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਰੀ ਆ?
ਹਾਂ ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਹੈ, ਕੈ ਦਿਨ ਲੈ ਜੂ ਹਜੇ?
ਵੀਰੇ ਇਹ ਵੀ ਹਫਤਾ ਲੈ ਜੂ ਬੈੜ ਜੀ।
ਹਫਤਾ ਬਾਕੀ ਤੇ ਬੈੜ ਸਾਫ ਬਹੁਤ ਆ ਜ਼ਿਆਦਾ।
ਬਹੁਤ ਸਾਫ ਸੁਥਰੀ ਹੈ ਵੀਰੇ, ਹਜੇ ਢਿੱਲ ਢੁੱਲ ਬਹੁਤ ਪਈ ਆ ਬੈੜ ਨੂੰ।
ਠੀਕ ਹੈ, ਤੇ ਇਹਦਾ ਰਿਕਾਰਡ ਜਾਂ ਦੁੱਧ ਵਾਲਾ
ਇਹਨੇ ਵੀਰੇ ਉੱਨੀ ਕਿਲੋ ਪਲੂਣ ਦਾ ਦੁੱਧ ਦਿੱਤਾ ਵਾ।
ਐਤਕੀ ਅੰਦਾਜ਼ਾ ਲਾ ਕੇ ਚੱਲੀਏ ਆਪਾਂ
ਬਹੁਤ ਲੱਗਦੀ ਵੀਹ ਤੋਂ ਪਲੱਸ ਚੱਲੂਗੀ, ਵੀਹ ਮੰਨ ਕੇ ਲੈ ਲਓ।
ਵੀ ਵੀਹ ਮੰਨ ਕੇ ਲੈ ਲੈ। ਇਹਦਾ ਰੇਟ ਕੀ ਰਹਿਣਾ?
ਇਹ ਬਹੱਤਰ ਹਜ਼ਾਰ ਰੁਪਏ ਦੀ।
ਮਾਨਤਾਨ ਹੋ ਜਾਊਗਾ। ਤੇ ਥਣ ਹੱਥੀ ਚਵਾਈ ਵਾਲਾ।
ਹਾਂ ਮੁੱਕ ਇੱਕ ਨੰਬਰ ਜੀ।
ਠੀਕ ਹੈ। ਸੋ ਪਿੰਡ ਅਲਕੜਾ, ਜਿਲ੍ਹਾ ਬਰਨਾਲਾ, ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ। ਕੋਈ ਵੀ ਨਾ ਤੁਹਾਡੇ ਪਸੰਦ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ, ਵੀਡੀਓ ਦੇਖਣ ਲਈ।